ਲੱਗੀ ਤੈਨੂੰ? ਲੱਗੀ ਭੁੱਖ? ਤੇਰੇ ਵਾਸਤੇ ਕੜੀ ਚੌਲ ਬਣਦੇ ਪਏ ਆ, ਜਿਹੜੇ ਤੂੰ ਖਾਣੇ ਨਹੀਂ ਹੈਗੇ। ਕੜੀ ਦਾ ਤੜਕਾ ਆਪਣਾ ਹੋ ਗਿਆ ਤਿਆਰ। ਨਾਲ ਉਹ ਪਰਾਂ ਕੀ ਚੌਲ ਬਣ ਗਏ ਕਿ ਕੱਚੇ ਆ?
ਨਹੀਂ ਨਹੀਂ, ਹਜੇ ਤਾਂ ਬਣਾਉਣਾ ਹੈ।
ਨਹੀਂ।
ਗਰਮ ਢੱਕਣ।
ਸੀਰੀਅਲ ਅੰਦਰ। ਵਾਹ ਜੀ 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 ਵਾਹ। ਮੀਂਹ ਸਵੇਰੇ ਸਵੇਰੇ ਪੈ ਕੇ ਹਟਿਆ, ਵੱਜ ਚੁੱਕੇ ਨੇ ਦੁਪਹਿਰ ਦੇ 3। ਤੇ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਨਵੇਂ ਦਿਨ ਦੇ ਨਵੇਂ ਵਲੋਗ ਦੇ ਵਿੱਚ। ਤੇ ਅੱਜ ਤਿਆਰੀ ਹੈ ਸਾਡੇ ਘਰ ਦੇ ਵਿੱਚ 2 ਸਾਲਾਂ ਬਾਅਦ ਕੜੀ ਚੌਲ ਬਣਨ ਦੀ।
गजब बेइज्जती है।
ਅੱਛਾ।
ਬੜੇ ਚਿਰ ਹੋ ਗਿਆ ਖਾਧੀ ਨੂੰ।
ਤੇ ਫਿਰ 2 ਸਾਲ ਤਾਂ ਨਹੀਂ ਹੋਏ ਫਿਰ ਵੀ।
ਕੜੀ ਖਾਧੇ ਬਹੁਤ ਟਾਈਮ ਹੋ ਗਿਆ, ਇਸ ਕਰਕੇ ਅੱਜ ਵਾਰੀ ਹੈ ਕੜੀ ਚੌਲ ਬਣਨ ਦੀ। ਬੁਲਾ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਜ਼ਿਆਦਾ ਪਿਆਰ ਦੇਣ ਲਈ। ਅੱਜ ਮੈਂ ਪਹਿਲੀ ਵਾਰੀ ਇੱਥੇ ਬਣਾ ਰਹੀ ਹਾਂ।
ਵਿੱਚ
ਆਹ ਕੀ ਕਹਿੰਦੇ ਇਹਨੂੰ?
ਪਤੀਲਾ।
ਪਤੀਲਾ। ਹਾਂ।
ਪਤੀਲੇ ਦੇ ਵਿੱਚ ਕੜੀ ਬਣੂਗੀ ਆ, ਇਹਦਾ ਟਾਈਮ ਬਹੁਤ ਲਾਊ।
ये बड़ी अच्छी बात कही आप।
ਕਿਉਂ ਉੱਦਾਂ ਕੁੱਕਰ 'ਚ ਸੀਟੀਆਂ ਦਵਾਈ ਦੀਆਂ ਆ, ਉਹ ਵੀ ਤਾਂ ਏਦਾਂ ਹੀ ਖੁੱਲੇ 'ਚ ਹੀ ਬਣਦੀ ਆ।
ਅੱਛਾ, ਸੀਟੀ ਨਹੀਂ ਨਾ ਮਰਾਈ ਦੀ ਹੁੰਦੀ ਇਹਨੂੰ, ਇੱਦਾਂ ਹੀ ਰਿੱਝ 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 ਕੇ ਬਣਦੀ ਹੈ ਨਾ।
ਹਾਂ।
ਕੋਕੋ ਭੈਣ ਜੀ ਕਿੱਥੇ ਆ? ਕੋਕੋ, ਹਾਂ ਪੁੱਤ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ। ਹਾਂ, ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ। ਹਾਂ, ਇੱਧਰ ਸਾਹਮਣੇ। ਲੱਗੀ ਤੈਨੂੰ? ਲੱਗੀ ਭੁੱਖ? ਤੇਰੇ ਵਾਸਤੇ ਕੜੀ ਚੌਲ ਬਣਦੇ ਪਏ ਆ, ਜਿਹੜੇ ਤੂੰ ਖਾਣੇ ਨਹੀਂ ਹੈਗੇ। ਤੇ ਉਹ ਸਾਹਮਣੇ ਪਾਣੀ ਦੇਤਾ ਆ, ਕਿਉਂਕਿ ਝੋਨਾ ਬੀਜਿਆ ਹੋਇਆ ਆ। ਇੱਧਰਲੇ ਪਾਸੇ ਅਜੇ ਇਹਨੂੰ ਕੀ ਕਹਿੰਦੇ ਨੇ? ਹੈਂ?
ਕੀ ਕਹਿੰਦੇ?
ਆ ਪਾਣੀ ਦਿੱਤਾ ਖੇਤਾਂ ਨੂੰ ਕੀ ਕਹਿੰਦੇ ਨੇ?
ਕੱਦੂ।
ਕੱਦੂ। ਹੁਸ਼ਿਆਰਪੁਰ 'ਚ ਤਾਂ ਕੱਦੂ ਕਹਿੰਦੇ ਨੇ, ਬਾਕੀ ਪਤਾ ਨਹੀਂ ਕੀ ਕਹਿੰਦੇ ਨੇ ਇਹਨੂੰ।
ਹੁਸ਼ਿਆਰਪੁਰ ਨਹੀਂ, ਪੂਰੇ ਪੰਜਾਬ 'ਚ ਕੱਦੂ ਕਰਨਾ ਹੀ ਕਹਿੰਦੇ ਆ।
ਕੱਦੂ ਕਰਨਾ।
ਹਾਂ, ਕਿਉਂ ਤੁਸੀਂ ਉਹ 'ਚ ਨਹੀਂ ਪੜ੍ਹਿਆ ਜਦੋਂ ਪੇਪਰ ਦੇ ਵਿੱਚ ਵੀ ਤਾਂ ਆਉਂਦਾ ਹੁੰਦਾ ਸੀ, ਕੱਦੂ ਕਰਨਾ ਕਿਸਕੋ ਕਹਤੇ ਹੈ?
ਮੈਨੂੰ ਸ਼ਾਇਦ ਸੋਸ਼ਲ, ਸਮਾਜਿਕ ਸਿੱਖਿਆ ਸ਼ਾਇਦ ਪੜ੍ਹਿਆ ਹੋਊਗਾ, ਹੁਣ ਮੇਰੇ ਚੇਤਾ ਨਹੀਂ ਆਇਆ।
ਸੋਸ਼ਲ 'ਚ।
ਮੈਨੂੰ ਐਂ ਲੱਗ ਰਿਹਾ ਜਿਵੇਂ ਮੈਂ ਪਹਿਲੀ ਵਾਰ ਸੁਣਿਆ ਕੱਦੂ ਕਰਨਾ।
ਨਹੀਂ, ਪੇਪਰ 'ਚ ਕੁਐਸਚਨ ਸੀਗਾ ਕੱਦੂ।
ਪਾਣੀ ਦੇਣਾ ਤਾਂ ਚੱਲ ਸੁਣਿਆ,
ਤੇ ਕੱਦੂ ਕਰਨਾ ਹੁੰਦਾ ਵੀ ਝੋਨੇ ਲਈ ਪੂਰਾ ਪਾਣੀ ਨਾਲ ਲਿਬੜ, ਫਿਰ ਉਹਦੇ ਵਿੱਚ ਟਰੈਕਟਰ ਚਲਾਉਣਾ ਜਾਂ ਸੁਹਾਗਾ।
ਬਾਅਦ 'ਚੋਂ ਵਹਾਈ ਕਰਨੀ, ਸੁਹਾਗਾ ਉਹ ਫੇਰਨਾ।
ਹਾਂ।
ਘੋਲਵਾ ਹੋ ਗਿਆ ਤਿਆਰ ਆਪਣਾ ਕੜੀ ਦਾ। ਆਲੂ ਛਿੱਲੇ ਜਾ ਰਹੇ, ਇਹਦੇ 'ਚ ਆਲੂ ਪੈਣਗੇ, ਨਾਲ ਬਣਨਗੇ ਚੌਲ।
ਪਟਿਆਲੇ ਗੱਲ ਹੋਈ ਨਾ ਮੇਰੀ ਜਦੋਂ, ਮੰਮੀ ਕਹਿੰਦੇ ਕੜੀ ਚੌਲ ਬਣਾਏ ਸੀਗੇ ਤੇ ਮੈਂ
ਤਾਂ ਜੀ ਕਰਾਂ। ਚੱਲ ਤੂੰ ਕੜੀ ਚੌਲ ਬਣਾ ਫਿਰ, ਮੈਂ ਦੋ ਭਾਂਡੇ ਮਾਂਜ ਦਿੰਦਾ।
ਓਕੇ।
ਕੜੀ ਦਾ ਤੜਕਾ ਆਪਣਾ ਹੋ ਗਿਆ ਤਿਆਰ। ਨਾਲ ਪਤਾ ਕੀ, ਚੌਲ ਬਣ ਗਏ ਕਿ ਕੱਚੇ ਆ?
ਨਹੀਂ ਨਹੀਂ, ਹਜੇ ਤਾਂ ਬਣਾਉਣਾ ਹੈ।
ਨਹੀਂ।
ਗਰਮ ਦਾ ਢੱਕਣ ਆ।
ਅੱਛਾ, ਕੱਚੇ। ਹੁਣ ਇਹ ਜਾਊਗਾ ਦਹੀਂ ਵਾਲਾ ਮਟੀਰੀਅਲ ਅੰਦਰ। ਵਾਹ ਜੀ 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 ਵਾਹ। ਪਰ ਮੈਥੋਂ ਪੰਗਾ ਤਾਂ ਨਹੀਂ ਲੈ ਲਿਆ ਕਿਤੇ? ਇਹਨੂੰ ਟਾਈਮ ਲੱਗਦਾ ਹੈ ਕੜੀ ਕੜੀ ਮਤਲਬ ਕੜ ਕੜ ਕੇ ਬਣੀ ਹੋਈ।
ਨਹੀਂ, ਹਜੇ 3:30 ਹੋਇਆ ਨਾ। ਆਹ ਰੱਖੋ ਰਬੜ ਸੰਭਾਲ ਹੋਰ।
ਬਣ ਜੂ ਫਿਰ।
4:30 ਆਪਾਂ ਰੋਟੀ ਖਾਣੀ।
ਵੇਸਣ ਕਿਉਂ ਪਾਇਆ ਹੁਣ? ਉਹ ਤਾਂ ਪਾ ਹੀ ਦਿੱਤਾ ਇਹ 'ਚ।
ਉਹ ਮਾੜਾ ਜਿਹਾ ਪਾਣੀ ਘੋਲਣਾ ਵਿੱਚ ਜ਼ਿਆਦਾ ਆ।
ਅੱਛਾ।
ਕਿਲੋ ਦਹੀਂ ਆ। ਤਾਂ ਫਿਰ ਪਾਣੀ ਵੀ ਤਾਂ ਪਾਣਾ ਮਾੜਾ।
ਖੱਟਾ ਹੋ ਗਿਆ ਸੀ ਦਹੀਂ।
ਫਿਰ ਮੈਂ ਕਿਹਾ ਆਪਾਂ ਚੱਲ ਜਾਣਾ ਆ ਤੇ ਫਿਰ ਮੁੜ ਕੇ ਇਹ ਪਿਆ ਰਹਿ ਜਾਏਗਾ ਦਹੀਂ, ਫਿਰ ਆਉਂਦਿਆਂ ਨੂੰ ਖੱਟਾ ਹੋ ਜਾਣਾ। ਇਸ ਲਈ ਇਹਨੂੰ ਲੇਖੇ ਲਾ ਦਿੱਤਾ ਜਾਵੇ। ਕੋਕੋ ਜੋਗਾ ਕੱਢ ਕੇ ਰੱਖਤਾ ਮੈਂ ਪਹਿਲੇ, ਦੋ ਟਾਈਮ ਦੇਣਾ ਉਹਨੂੰ ਹੁਣ।
ਕੜੀ ਆਪਣੀ ਤਿਆਰ ਤਾਂ ਨਹੀਂ ਹੋਈ ਹਜੇ, ਕੜੂਗੀ ਕਿੰਨਾ ਟਾਈਮ?
ਬਸ ਥੋੜਾ ਜਿਹਾ ਹੋਰ, 15 ਕੁ ਮਿੰਟ।
ਨਾਲ ਚੌਲ ਤਿਆਰ ਨੇ।
ਜਦੋਂ ਤੱਕ ਚੌਲ ਬਣਨੇ, ਉਦੋਂ ਤੱਕ ਸਾਡੀ ਕੜੀ ਤਿਆਰ।
ਹੁਣ ਆਪਾਂ ਹੁੰਨੇ ਜਾਣ ਵਾਸਤੇ ਤਿਆਰ ਤੇ ਆ ਕੇ ਆਪਾਂ ਇਹਨੂੰ ਉਦੋਂ ਤੱਕ ਕੱਢਦੀ ਰਹੂਗੀ ਕੜੀ, ਫਿਰ ਆ ਕੇ ਇਹਨੂੰ ਖਾਵਾਂਗੇ। ਇਹੀ ਲੈ ਜਾਂਦੇ ਨਾਲ ਰੋਟੀ ਰਾਟੀ, ਲੋੜ ਨਹੀਂ ਲੈ ਕੇ ਜਾਣ ਦੀ ਨਾ।
ਆਹ ਰੱਖੋ ਥਾਲੀ।
ਹੈਂ?
ਮੈਂ ਕਿਹਾ ਇੱਦਾਂ ਦੀ ਮਲਾਈ ਮਲਾਈ ਵਾਲੀ ਕੜੀ ਚਾਹੀਦੀ ਹੁੰਦੀ ਨਾ।
ਹਾਂ, ਕੜ ਕੜ ਕੇ ਕੜ ਕੜ ਕੇ ਕੜ ਕੇ ਕਰੀਮ ਜੀ ਬਣ ਜੇ।
ਅੱਛਾ ਅੱਛਾ।
ਉਹ ਸਵਾਦ ਲੱਗਦੀ ਹੈ। ਜਿੰਨੀ ਕੜੀ ਕੜੂਗੀ ਉਨੀ ਕੜੀ ਬਣੂਗੀ, ਮਤਲਬ ਤਾਂ ਹੀ ਇਹਨੂੰ ਕੜੀ ਕਹਿੰਦੇ ਨੇ। ਕੜੀ ਕੜ ਕੇ ਕੜੀ ਬਣ ਗਈ।
ਚੱਲ ਤੂੰ ਸਾਈਡ ਹੋ ਜਾ ਪੁੱਤ।
ਕਿਵੇਂ ਸਿੱਟਿਆ ਉਹਨੂੰ?
ਲੱਗ ਕੇ ਆਈ ਜਾਂਦੀ ਹੈ ਯਾਰ, ਰੋਟੀ ਖਾਣ ਵੇਲੇ ਨਹੀਂ। ਆ ਤੇਰੀ ਰੋਟੀ ਆ ਨਾ, ਰੋਟੀ ਤੇਰੀ ਆ ਨਾ, ਬਾਅਦ ਚੋਂ ਦੇ
ਪਰ ਉਹਦਾ ਪਤੀਲਾ ਗਰਮ ਹੈ, ਇਹਨੂੰ ਨਹੀਂ ਹੱਥ ਲਾਉਂਦੀ ਉਹ। ਕੜੀ ਚੌਲ ਆਪਣੇ ਹੋ ਗਏ ਤਿਆਰ, ਲਜ਼ੀਰ ਵਿੱਚ ਪਾ ਕੇ ਦੇਸੀ ਘਿਓ।
ਆ ਗਈ ਲਾਈਟ? ਲਾਈਟ ਆ ਗਈ।
ਲਾਈਟ ਗਈ ਸੀ।
ਹਾਂ।
ਕੋਕੋ ਨੇ ਵੀ ਆਪਣੀ ਰੋਟੀ ਹਜੇ ਖਾ ਰਹੀ ਹੈ ਨਖਰੇ ਕਰ ਕਰਕੇ, ਤੇ ਅਸੀਂ ਤਾਂ ਖਾ ਹੀ ਰਹੇ ਹਾਂ।
ਤੇਜ਼ ਨਹੀਂ ਹੋ ਗਿਆ ਪੱਖਾ?
ਹੁਣ ਲਾਈਟ ਤੇਜ਼ ਹੋਈ ਆ। ਪਹਿਲਾਂ ਹੌਲੀ ਚੱਲਦਾ ਸੀਗਾ, ਹੁਣ ਤੇਜ਼ ਹੋ ਗਿਆ ਇੱਕਦਮ। ਕਿਵੇਂ ਬਣੀ? ਕਰੀਮੀ ਕਰੀਮੀ ਜਿਹੀ ਬਣੀ ਨਾ ਕੜੀ, ਬੜੀਆ। ਕੋਕੋ, ਕੜੀ ਚੌਲ ਖਾਣੇ ਆ? ਖਬਰਦਾਰ ਜੇ ਮੂੰਹ ਲਾਇਆ ਇਹਨੂੰ।
ਤੇ ਮੈਂ ਚੌਲ ਖਾਂਦੀ ਨਹੀਂ।
ਚੌਲ ਨਹੀਂ ਖਾਂਦੀ ਇਹ। ਹੈਂ? ਕੀ ਖਾਣਾ ਫਿਰ? ਕਿਉਂ ਦੇਖੀ ਜਾਂਦੀ ਇੱਧਰ? ਹੂੰ। ਚਲੋ ਜੀ, ਚੰਗਾ ਜੀ, ਫਿਰ ਠੀਕ ਹੈ ਜੀ। खाना खाते हैं, फिर काम पर जाते हैं।
ਰਿਮੋਟ ਬਣਾਇਓ।